ਕਹਿੰਦੇ ਨੇ ਜਦੋਂ ਵੀ ਰੱਬ ਦਿੰਦਾ ਹੈ ਤਾਂ ਛੱਪੜ ਪਾੜ ਕੇ ਦਿੰਦਾ ਹੈ। ਤੁਸੀਂ ਅਜਿਹੀਆਂ ਖਬਰਾਂ, ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਵੀ ਦੇਖੀਆਂ ਹੋਣੀਆਂ ਜਿਸ ਦੇ ਵਿੱਚ ਲੋਕਾਂ ਦੀ ਕਿਸਮਤ ਚਮਕੀ ਹੈ। ਤੇ ਇਸ ਵੇਲੇ ਇੱਕ ਹੋਰ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਕਿਸਮਤ ਵਾਕਈ ਚਮਕ ਗਈ ਹੈ। ਦੱਸ ਦਈਏ ਕਿ 2 ਦਿਨ ਪਹਿਲਾਂ ਹੀ ਇੱਕ ਵਿਅਕਤੀ ਦੇ ਵੱਲੋਂ ਲੋਟਰੀ ਖਰੀਦੀ ਗਈ ਹੈ ਸਿਰਫ 100 ਰੁਪਏ ਦੀ, ਜਿਸ ਤੋਂ ਬਾਅਦ 5 ਲੱਖ ਰੁਪਏ ਦਾ ਇਨਾਮ ਨਿਕਲਿਆ। ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਤੇ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਵਿਅਕਤੀ ਦੀ ਕਿਸਮਤ ਉਸ ਵੇਲੇ ਚਮਕ ਗਈ ਜਦੋਂ ਉਸਨੇ ਸਿਰਫ 100 ਰੁਪਏ ਦੀ ਲੋਟਰੀ ਖਰੀਦੀ ਹੈ, ਜਿਸ ਤੋਂ ਬਾਅਦ 15 ਲੱਖ ਰੁਪਈਆਂ ਦਾ ਇਨਾਮ ਨਿਕਲਿਆ। ਤੇ ਜਿਸ ਤੋਂ ਬਾਅਦ ਉਸ ਵਿਅਕਤੀ ਨੇ ਉਹਨਾਂ ਪੈਸਿਆਂ ਦਾ ਕੀ ਕਰਨਾ ਹੈ ਸੁਣ ਕੇ ਹਰ ਕੋਈ ਹੈਰਾਨ ਹੈ। ਤੇ ਇਸ ਵਿਸਤਾਰ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਆਖਿਰ ਉਸ ਵਿਅਕਤੀ ਦੇ ਵੱਲੋਂ ਲੋਟਰੀ ਨਿਕਲਣ ਤੋਂ ਬਾਅਦ ਪਹਿਲੀ ਗੱਲ ਤਾਂ ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਪੈਸਿਆਂ ਦਾ ਉਹ ਕਰੇਗਾ ਕੀ, ਉਹ ਵੀ ਦੱਸਦੇ ਹਾਂ। ਮਾਮਲਾ ਬਟਾਲਾ ਦੇ ਰਹਿਣ ਵਾਲੇ ਦੀਪਕ ਕੁਮਾਰ ਦਾ ਹੈ, ਜਿਸ ਨੇ 2 ਦਿਨ ਪਹਿਲਾਂ ਹੀ ਬਟਾਲਾ ਦੇ ਸੰਜੇ ਲੋਟਰੀ ਸਟਾਲ ਤੋਂ 100 ਰੁਪਏ ਦੀ ਲੋਟਰੀ ਖਰੀਦੀ ਹੈ, ਜਿਸ ਵਿੱਚ 15 ਲੱਖ ਦਾ ਇਨਾਮ ਲੱਗਿਆ। ਜਿਸ ਤੋਂ ਬਾਅਦ ਦੀਪਕ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਦੀਪਕ ਨੇ ਕਿਹਾ ਕਿ ਰੱਬ ਚਾਹੇ ਤਾਂ ਸਭ ਕੁਝ ਕਰ ਸਕਦਾ ਹੈ, 1 ਰੁਪਏ ਦਾ ਕਰੋੜ ਵੀ ਬਣਾ ਸਕਦਾ ਹੈ। ਉਸਨੇ ਕਿਹਾ ਕਿ ਉਹ ਰੱਬ ਦਾ ਸ਼ੁਕਰਾਨਾ ਕਰਦੇ ਹਨ ਅਤੇ ਇਹਨਾਂ ਪੈਸਿਆਂ ਨੂੰ ਜ਼ਰੂਰਤ ਵਾਲੀ ਥਾਂ ਤੇ ਖਰਚ ਕਰਨਗੇ। ਇਸ ਮਾਮਲੇ ਨੂੰ ਲੈ ਕੇ ਉੱਥੇ ਉਹਨਾਂ ਦੇ ਦੋਸਤ ਵੀ ਮੌਜੂਦ ਸਨ ਤੇ ਜਦੋਂ ਉਹਨਾਂ ਦੇ ਦੋਸਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਨਾਮ ਲੱਗਣ ਤੋਂ ਬਾਅਦ ਮੇਰੇ ਦੋਸਤ ਨੇ ਸਭ ਤੋਂ ਪਹਿਲਾਂ ਉਸ ਨੂੰ ਫੋਨ ਕੀਤਾ ਅਤੇ ਹੁਣ ਤਾਂ ਪਾਰਟੀ ਕਰਨਗੇ। ਉੱਥੇ ਹੀ ਦੂਜੇ ਪਾਸੇ ਸੰਜੇ ਲੋਟਰੀ ਸਟਾਲ ਦੇ ਮਾਲਕ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਨਾਮ ਭਾਜੀ?
ਦੀਪਕ।
ਦੀਪਕ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਨਾਮ ਨਿਕਲਿਆ, ਕਿੰਨੇ ਦੀ ਲਾਟਰੀ ਖਰੀਦੀ ਤੇ ਕਿੰਨਾ ਨਿਕਲਿਆ ਇਨਾਮ?
ਇਹ ਭਾਜੀ 100 ਰੁਪਏ ਦੀ ਖਰੀਦੀ ਸੀ ਤੇ 15 ਲੱਖ ਨਿਕਲਿਆ ਜੀ।
ਠੀਕ ਹੈ। ਤੇ ਕਦੋਂ ਤੋਂ ਪਾ ਰਹੇ ਸੀ ਲਾਟਰੀ?
ਇਹ 2 ਸਾਲ ਹੋ ਗਏ ਪਾਉਂਦੇ ਜੀ, ਕਦੀ ਕਦਾਈ ਪਾਈ ਦੀ, ਲਾਈਨ 'ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਹੈ ਜੀ।
ਤੇ ਜਦੋਂ ਅੱਜ ਸੁਣ ਲਈ ਮਾਲਕ ਨੇ, ਫਿਰ ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸੋਚਿਆ ਫਿਰ ਇਸ ਪੈਸੇ ਨੂੰ ਕਿੱਥੇ ਖਰਚਣਾ?
ਪੈਸੇ ਭਾਜੀ ਖਰਚਾਂਗੇ, ਜ਼ਰੂਰਤ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ। ਪੈਸੇ ਹੁੰਦੇ ਖਰਚਣ ਵਾਸਤੇ ਆ। ਇਹ ਖਰਚਾਂਗੇ, ਦੁਬਾਰਾ ਫੇਰ ਮਾਲਕ ਬਾਬਾ ਜੀ ਆਪ ਹੀ ਦੇ ਦੇਣਗੇ ਕਰੋੜ ਰੁਪਏ ਅੱਗੋਂ। ਤੇ ਜੇ ਖਰਚਾਂਗੇ ਨਾ ਤਾਂ ਫਿਰ ਉਹਨੇ ਦੇਣੇ ਨਹੀਂ ਹੈ ਤੇ ਬਸ ਇਹ ਖਰਚ ਦੇਣੇ ਟਾਈਮ ਨਾਲ ਹੀ।
ਸੋਚਿਆ ਫਿਰ ਅੱਜ ਦਾ ਦਿਨ ਕਿੱਦਾਂ ਲੰਘੂਗਾ?
ਨਹੀਂ, ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਪਾਰਟੀ ਸ਼ਾਰਟੀ ਚੱਲੂ?
ਬਸ ਚੱਲੇ ਆ ਹੁਣ ਘਰ, ਘਰਦਿਆਂ ਨੂੰ ਜਾ ਕੇ ਦੱਸਦੇ ਆ, ਵਧੀਆ ਬਸ।
ਅੱਛਾ, ਅਜੇ ਘਰਦਿਆਂ ਨੂੰ ਦੱਸਿਆ?
ਇਹ ਦੱਸਿਆ, ਇਹ ਘਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ, ਤੇ ਇਦਾਂ ਫਿਰ ਇਦਾਂ ਇਹ ਝੂਠ ਮਾਰਨ ਦੇ ਨੇ ਹਨਾ, ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫਿਰ ਵਧੀਆ ਹੈ।
ਲਾਟਰੀ ਦੀ ਟਿਕਟ ਵਿਖਾ ਦਿਓ ਇੱਕ ਵਾਰੀ।
ਲਓ ਜੀ, ਦਿਓ ਜੀ, ਦਿਓ ਟਿਕਟ ਦਿਓ ਜੀ। ਲਓ ਜੀ।
ਲਓ ਜੀ, ਇਹ ਲਾਟਰੀ। ਵਾਹ ਜੀ।
ਭਾਜੀ, ਜਦੋਂ ਪਤਾ ਲੱਗਾ ਫਿਰ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਰਿਐਕਸ਼ਨ ਬਹੁਤ ਵਧੀਆ ਜੀ, ਬਹੁਤ ਵਧੀਆ ਰਿਐਕਸ਼ਨ ਸੀ। ਇਹ ਮੇਰਾ ਭਰਾ ਦੋਸਤ ਹੈ, ਮੈਨੂੰ ਫੋਨ ਕੀਤਾ, ਮੈਂ ਕਨਫਰਮ ਕਰ, 99% ਮੈਂ ਕਨਫਰਮ, 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ
ਸਟਾਲ ਤੇ ਪਹੁੰਚ ਗਏ?
ਸਟਾਲ ਤੇ ਨਹੀਂ, ਕੱਲ ਕਨਫਰਮ ਹੋਇਆ, ਅੱਜ ਪੁੱਜੇ ਸਟਾਲ ਤੇ। ਹਾਂਜੀ ਹਾਂਜੀ।
ਆ ਭਾਜੀ।
ਬਸ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਜੋ ਵੀ ਹੈ ਮਾਲਕ ਨੇ ਜੋ ਕੀਤਾ।
ਭਾਜੀ ਨੇ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਪਹਿਲਾਂ ਫੋਨ ਤੁਹਾਨੂੰ ਕੀਤਾ ਹੈ?
ਹਾਂਜੀ, ਜ਼ਰੂਰ, ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕਿਹਾ ਕੋਈ ਨਹੀਂ, ਸਵੇਰੇ ਵੇਖਦੇ ਜਾ ਕੇ। ਬਸ ਵਧੀਆ ਜੋ ਮਾਲਕ ਨੇ, ਪਾਰਟੀਆਂ ਸਾਡੀਆਂ ਚੱਲਦੀਆਂ ਰਹਿੰਦੀਆਂ, ਇਦਾਂ ਹੀ ਚੱਲਦੇ ਰਹਿੰਦਾ।
ਅੱਜ ਚੱਲੇਗੀ ਪਾਰਟੀ ਫਿਰ?
ਨਹੀਂ, ਆਹ ਖੋ ਦੇ ਆ, ਕਰੋ ਮੂੰਹ ਮਿੱਠਾ ਆ, ਬਰਫੀ ਖਾਓ, ਖਾਓ ਭਾਜੀ।
ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ।
ਦੇ ਅੱਜ ਦੇ ਦਿਨ ਨੂੰ ਲੈ ਕੇ।
ਕਹਿਣਾ ਜੀ, ਬਹੁਤ ਖੁਸ਼ੀ ਵਾਲਾ ਗੱਲ ਹੈ ਜੀ। ਉਹਨਾਂ ਜੀ ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਇਸ ਭਰਾ ਸਾਡੇ ਨਾਲ ਨਿਕਲਿਆ 15 ਲੱਖ ਰੁਪਏ ਦਾ ਇਨਾਮ, 100 ਰੁਪਏ ਟਿਕਟ ਪਾਈ ਸੀ ਇਹਨਾਂ ਨੇ ਤੇ ਇਹਨਾਂ 15 ਲੱਖ ਨੇ। ਇਸ ਤੋਂ ਪਹਿਲਾਂ ਸਾਨੂੰ 28 ਤਰੀਕ ਨੂੰ ਵੀ ਸਾਡਾ 10 ਲੱਖ ਦਾ ਨਿਕਲਿਆ ਥੋੜ੍ਹੇ ਦਿਨ ਪਹਿਲੇ ਹੀ।
ਠੀਕ ਹੈ।
ਇੱਕ ਉਹ ਵੀ 10 ਲੱਖ ਦਾ ਨਿਕਲਿਆ ਸੀ ਇਨਾਮ ਸਾਡੇ ਕੋਲ। ਉਸ ਤੋਂ ਪਹਿਲੇ ਸਾਡਾ ਇੱਕ ਮਹੀਨਾ ਡੇਢ ਮਹੀਨਾ ਪਹਿਲੇ 1 ਕਰੋੜ ਦਾ ਵੀ ਇਨਾਮ ਸਾਡੇ ਕੋਲ ਨਿਕਲਿਆ ਸੀਗਾ ਤੇ ਕਾਫੀ ਇਨਾਮ ਨਿਕਲ ਚੁੱਕੇ ਆ। ਹੁਣ ਮੈਂ ਇਹੋ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਨਾਮ ਹੈ ਪੰਜਾਬ ਸਰਕਾਰ ਨੇ ਲੋਹੜੀ ਬੰਪਰ, 500 ਰੁਪਏ ਟਿਕਟ ਆ। ਇਹ 10 ਕਰੋੜ ਦਾ ਨਾਮ ਹੈ, ਟਿਕਟ 500 ਵਾਲੀ ਪਾਓ ਤੇ ਇਹ ਲੱਖ ਵਾ ਤੁਸੀਂ ਕਰੋੜਾਪਤੀ ਬਣੋ।
ਭਾਜੀ, ਚਰਚਾ ਇਲਾਕੇ 'ਚ ਵੀ ਸੰਜੇ ਲਾਟਰੀ ਜਿਹੜਾ ਸਟਾਲ ਹੈਗਾ ਉਹ ਲੱਕੀ ਆ ਲੋਕਾਂ ਵਾਸਤੇ।
ਬਿਲਕੁਲ ਠੀਕ ਹੈ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਸਹੀ ਆ ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਆ ਵੀ ਵੇਖੋ ਜੀ, ਕਿਸਮਤ ਅਜ਼ਮਾਉਣੀ ਹੈ, ਕਿਸਮਤ ਇਸ ਤੋਂ ਵਧੀਆ ਕਿਸਮਤ ਅਜ਼ਮਾਉਣ ਦਾ ਤਰੀਕਾ ਹੋਰ ਕੋਈ ਨਹੀਂ ਆ। 500 ਰੁਪਈਆ ਜਾਂ 100 ਰੁਪਇਆ, 200 ਰੁਪਇਆ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਆ, ਕਿਉਂਕਿ ਇਹ ਜੂਆ ਤੇ ਹੈ ਨਹੀਂ ਆ।